ਹਾਂਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਤੰਦਰੁਸਤ ਹੋ ਐਂਡ ਬਹੁਤ ਸੌਖੇ ਤਰੀਕੇ ਦੇ ਨਾਲ ਆਪਣੇ ਚੈਨਲ ਤੋਂ ਤੁਸੀਂ ਇੰਗਲਿਸ਼ ਸਿੱਖ ਰਹੇ ਹੋ। ਆਪਾਂ ਇੱਕ words ਦੀ ਸੀਰੀਜ਼ ਚਲਾਈ ਹੋਈ ਹੈ। ਹਰ ਵੀਡੀਓ ਦੇ ਵਿੱਚ ਮੈਂ ਪੰਜ ਸ਼ਬਦ ਲੈ ਕੇ ਆਉਣਾ ਹੁੰਦਾ, ਉਹਨਾਂ ਨੂੰ ਐਕਸਪਲੇਨ ਕਰਦਾ, ਉਹਨਾਂ ਦਾ ਇੱਕ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ। ਹਰ ਸ਼ਬਦ ਦਾ ਜਿਹੜਾ ਯੂਜ਼ ਹੈ ਉਹ ਡਿਫਰੈਂਟ ਹੁੰਦਾ ਹੈ, ਭਾਵੇਂ ਉਹਦਾ ਸਿਨੋਨਿਮ ਹੀ ਕਿਉਂ ਨਾ ਹੋਵੇ, ਠੀਕ ਹੈ। ਸੋ ਇਸੇ ਕਰਕੇ ਜਿਹੜੇ ਮੈਂ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ ਉਹ ਬਹੁਤ ਜ਼ਰੂਰੀ ਨੇ। ਸੋ ਅਗਰ ਵੀਡੀਓ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਪ੍ਰੋਪਰ ਸਮਝ ਆਏਗੀ ਕਿ ਅਸੀਂ ਇਸ ਨੂੰ ਸੈਂਟੈਂਸ ਦੇ ਵਿੱਚ ਕਿਵੇਂ ਯੂਜ਼ ਕਰਨਾ ਹੈ। ਸੋ ਇਹ ਆਪਣੇ ਸ਼ਬਦਾਂ ਦੀ ਕਲਾਸ ਹੈ, ਇੰਗਲਿਸ਼ ਵੋਕੈਬ ਦੀ ਕਲਾਸ ਹੈ, ਜੋ ਕਿ ਮੈਂ ਤੁਹਾਨੂੰ ਆਪਣੇ ਚੈਨਲ ਤੇ ਪ੍ਰੋਵਾਈਡ ਕਰਦਾ ਹਾਂ। ਪਰ ਅਗਰ ਤੁਸੀਂ ਸੈਂਟੈਂਸ ਬਣਾਉਣੇ ਸਿੱਖਣੇ ਨੇ, ਪ੍ਰੋਪਰ ਰਾਈਟਿੰਗ ਐਂਡ ਸਪੀਕਿੰਗ ਸਿੱਖਣੀ ਹੈ, ਤਾਂ ਤੁਹਾਨੂੰ ਪ੍ਰੋਪਰ ਕੋਰਸ ਜੁਆਇਨ ਕਰਨਾ ਪਏਗਾ। ਦੋ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਸਟੂਡੈਂਟ ਦਾ ਵਧੀਆ ਲੈਵਲ ਬਣ ਜਾਂਦਾ ਹੈ। ਘਰੇ ਬਿਠਾ ਕੇ ਆਪਾਂ ਆਨਲਾਈਨ ਕਲਾਸ ਦੇ ਥਰੂ ਪੂਰੇ ਪੰਜਾਬ ਦੇ ਵਿੱਚ ਪਿਛਲੇ ਸਾਢੇ ਤਿੰਨ ਸਾਲ ਤੋਂ ਸਿਖਾ ਰਹੇ ਹਾਂ ਐਂਡ ਮੈਂ ਪਿਛਲੇ ਅੱਠ ਸਾਲ ਤੋਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ। ਸੋ ਅਗਰ ਤੁਸੀਂ ਗਰੁੱਪ ਕਲਾਸ ਲੈਣੀ ਹੈ ਜਾਂ ਪਰਸਨਲ ਕਲਾਸ ਲੈਣੀ ਹੈ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ WhatsApp through contact ਕਰ ਸਕਦੇ ਹੋ ਜਾਂ ਕਾਲ ਤੇ ਗੱਲ ਵੀ ਕਰ ਸਕਦੇ ਹੋ। ਸੋ ਆਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਅੱਜ ਦੇ ਸ਼ਬਦ। ਅੱਜ ਦਾ ਸਭ ਤੋਂ ਪਹਿਲਾ ਸ਼ਬਦ ਹੈ ਫੌਂਡ ਆਫ। ਫੌਂਡ ਆਫ ਦਾ ਮਤਲਬ ਹੁੰਦਾ ਸ਼ੌਕੀਨ ਹੋਣਾ। Like I am fond of playing cricket. ਮੈਂ ਕ੍ਰਿਕਟ ਖੇਡਣ ਦਾ ਸ਼ੌਕੀਨ ਹਾਂ। ਹੁਣ ਇਹਨੂੰ ਯੂਜ਼ ਕਰਨ ਦਾ ਤਰੀਕਾ ਹੈ, ਇੱਕ ਤਾਂ ਸਿੱਧਾ ਫੌਂਡ ਨਹੀਂ ਲੱਗਦਾ, ਇਹ I am ਲੱਗਦਾ ਹੈ, ਠੀਕ ਹੈ। I am ਜਾਂ ਮੈਂ ਸ਼ੌਕੀਨ ਸੀਗਾ, ਆਈ ਵਾਸ ਫੌਂਡ ਆਫ। ਦੂਸਰੀ ਗੱਲ, ਜਦੋਂ ਵੀ ਆਪਾਂ ਕੋਈ ਪ੍ਰੈਪੋਜੀਸ਼ਨ ਲਗਾਉਣੇ ਆ ਟੂ ਨੂੰ ਛੱਡ ਕੇ, ਉਸ ਤੋਂ ਬਾਅਦ ਵਰਬ ਦੀ ਪਹਿਲੀ ਫਾਰਮ ਨਾਲ ਆਈਐਨਜੀ ਲੱਗਦੀ ਹੈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਮੈਂ ਪ੍ਰੋਪਰ ਜਿਹੜਾ ਕੋਰਸ ਕਰਵਾਉਣਾ ਉਹਦੇ ਵਿੱਚ ਕਲੀਅਰ ਕਰਦਾ ਸਟੂਡੈਂਟ, ਠੀਕ ਹੈ ਜੀ। ਸੋ ਬਾਕੀ ਤੁਹਾਡਾ ਕੋਈ ਵੀ ਕੁਐਸਚਨ ਡਾਊਟ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਮੇਰੇ ਤੋਂ। ਉਸ ਤੋਂ ਬਾਅਦ ਹੈ ਜੀ ਰਿਲੀਜੀਅਸ। ਰਿਲੀਜੀਅਸ ਹੁੰਦਾ ਧਾਰਮਿਕ। ਆਪਾਂ ਕਹਿੰਦੇ ਬੰਦਾ ਬੜਾ ਧਾਰਮਿਕ ਹੈ। He is very religious person. He is very religious person. ਉਹ ਬੜਾ ਧਾਰਮਿਕ ਬੰਦਾ ਹੈ। ਇੱਕ ਹੁੰਦਾ ਹੈ ਰਿਲੀਜਨ, ਉਹ ਹੁੰਦਾ ਧਰਮ।
ਜੀ। ਰਿਲੀਜਨ ਹੁੰਦਾ ਧਰਮ। Like I belong to Sikh religion ਜੀ, ਠੀਕ ਹੋ ਗਿਆ। ਸੋ ਇੱਕ ਇਹਦੇ ਨਾਲ ਮਿਲਦਾ ਜੁਲਦਾ ਸ਼ਬਦ ਰਿਲੀਜਨ ਵੀ ਆਪਾਂ ਨੂੰ ਤਿਆਰ ਹੋ ਗਿਆ। ਜਿਹੜਾ ਰਿਲੀਜੀਅਸ ਹੈ, ਉਹ ਹੁੰਦਾ ਐਡਜੈਕਟਿਵ, ਰਿਲੀਜੀਅਸ ਪਰਸਨੈਲਿਟੀ, ਤੇ ਰਿਲੀਜਨ ਹੁੰਦਾ ਜਿਹੜਾ, ਉਹ ਹੁੰਦਾ ਧਰਮ, ਇੱਕ ਨਾਉਨ ਜੀ। ਉਸ ਤੋਂ ਬਾਅਦ ਹੈ ਬਈ ਜਦੋਂ ਵੀ। ਜਦੋਂ ਵੀ ਹੁੰਦਾ ਵੈਨਐਵਰ। ਵੈਨਐਵਰ, ਜਦੋਂ ਵੀ। I go there, I go there, I see him. ਜਦੋਂ ਵੀ ਮੈਂ ਉੱਥੇ ਜਾਣਾ, ਮੈਂ ਉਹਨੂੰ ਦੇਖਦਾ। ਓਕੇ, ਸੋ ਇੱਥੇ ਮੈਂ ਗੋ ਕਿਉਂ ਲਾਇਆ, ਆਈਐਨਜੀ ਕਿਉਂ ਨਹੀਂ ਲਾਈ, ਇੱਥੇ ਮੈਂ ਦੂਜੀ ਫਾਰਮ ਕਿਉਂ ਨਹੀਂ ਲਾਈ, ਇੱਥੇ ਮੈਂ ਆਈਐਨਜੀ ਕਿਉਂ ਨਹੀਂ ਲਾਈ, ਇੱਥੇ ਮੈਂ ਹੈਜ਼ have ਕਿਉਂ ਨਹੀਂ ਲਾਇਆ, can could ਕਿਉਂ ਨਹੀਂ ਲਗਾਇਆ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਗੇਨ ਪ੍ਰੋਪਰ ਕੋਰਸ ਦੇ ਵਿੱਚ ਮਿਲਦੀਆਂ। ਠੀਕ ਹੈ ਜੀ। ਯਾ ਇੱਕ ਹੁੰਦਾ ਵੈਨ, ਜਦੋਂ। ਵੈਨ ਤੇ ਵੈਨਐਵਰ 'ਚ ਫਰਕ ਹੈ। ਵੈਨ ਹੁੰਦਾ ਕੱਲਾ ਜਦੋਂ, ਓਕੇ, ਵੈਨਐਵਰ ਜਦੋਂ ਵੀ, ਵੈਨ ਹੈ ਜਦੋਂ। ਓਕੇ ਜੀ। ਸੋ ਉਸ ਤੋਂ ਬਾਅਦ ਆਪਣੇ ਕੋਲੇ ਵੰਸ। ਵੰਸ ਹੁੰਦਾ ਇੱਕ ਵਾਰ। ਆਪਾਂ ਛੋਟੀਆਂ ਕਲਾਸਾਂ 'ਚ ਐਸੇ ਲਿਖਦੇ ਹੁੰਦੇ ਸੀ, ਆਪਾਂ ਕਹਿੰਦੇ "Once there was a crow", ਹਨਾ। I visited there once, ਮੈਂ ਇੱਕ ਵਾਰੀ ਉੱਥੇ ਗਿਆ। ਠੀਕ ਹੈ। ਉਸ ਤੋਂ ਬਾਅਦ ਹੁੰਦਾ twice. Twice, I did this thing twice, ਮੈਂ ਇਹ ਦੋ ਵਾਰੀ, ਇਹ ਚੀਜ਼ ਮੈਂ ਦੋ ਵਾਰੀ ਕੀਤੀ ਸੀ। ਉਸ ਤੋਂ ਬਾਅਦ ਹੁੰਦਾ ਇੱਕ ਥਰਾਈਸ। ਥਰਾਈਸ, ਤਿੰਨ ਵਾਰ। ਲਾਈਕ I warned him, ਮੈਂ ਉਹਨੂੰ ਵਾਰਨਿੰਗ ਦਿੱਤੀ ਤਿੰਨ ਵਾਰ, thrice. I warned him thrice. ਠੀਕ ਹੈ ਜੀ। ਸੋ ਅੱਜ ਮੈਂ ਜੋ ਵੀ ਮਿਲਦਾ ਜੁਲਦਾ ਮੈਨੂੰ ਸ਼ਬਦ ਲੱਗਿਆ, ਉਹ ਵੀ ਮੈਂ ਤੁਹਾਨੂੰ ਬਣਾ ਕੇ ਕਲੀਅਰ ਕਰ ਦਿੱਤਾ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਤੁਸੀਂ ਇੱਕ ਕਾਪੀ ਲਗਾ ਲਓ ਜਿਹਦੇ ਵਿੱਚ ਐਦਾਂ ਹੀ ਜੋ ਮੈਂ ਕਰਵਾ ਰਿਹਾ, ਤੁਸੀਂ ਆਪਣੇ ਨੋਟਸ ਤਿਆਰ ਕਰ ਲਓ। ਵੈਸੇ ਜਦੋਂ ਪੰਜਾਹ ਸ਼ਬਦ ਹੋ ਜਾਇਆ ਕਰਨਗੇ, ਮੈਂ ਇੱਕ ਫੁੱਲ ਵੀਡੀਓ ਬਣਾ ਦਿਆ ਕਰੂੰਗਾ ਐਂਡ ਉਹਦਾ ਇੱਕ ਪੀਡੀਐਫ ਵੀ ਤੁਹਾਨੂੰ ਭੇਜ ਦਿਆ ਕਰੂੰਗਾ। ਠੀਕ ਹੈ ਜੀ।
ਸੋ ਜਿਹਨੇ ਪੀਡੀਐਫ ਲੈਣਾ ਹੈ, ਉਹ ਸਕਰੀਨ ਤੇ ਆ ਰਹੇ WhatsApp number ਦੇ ਥਰੂ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਐਂਡ ਇਹ ਜੋ ਮੈਂ ਸੈਂਟੈਂਸ ਬਣਾਉਣਾ ਹੁੰਦਾ ਹੈ, ਇਹ ਤੁਹਾਨੂੰ ਫਿਰ ਹੀ ਆਉਣਗੇ ਅਗਰ ਤੁਸੀਂ ਪ੍ਰੋਪਰ ਦੋ ਤਿੰਨ ਮਹੀਨੇ ਆਪਣੇ ਕੋਲੇ ਲਗਾਓਗੇ। ਸੋ ਸ਼ਾਮ ਨੂੰ ਆਪਣੇ ਕੋਲ ਗਰੁੱਪ ਕਲਾਸਿਸ ਚੱਲਦੀਆਂ ਨੇ ਜਾਂ ਦਿਨ ਟਾਈਮ ਸਾਰਾ ਦਿਨ ਪਰਸਨਲ ਕਲਾਸਿਸ ਹੁੰਦੀਆਂ ਨੇ। ਜਿਹੜੇ ਸਟੂਡੈਂਟ ਬਾਹਰ ਰਹਿੰਦੇ ਨੇ, ਜਿਨ੍ਹਾਂ ਕੋਲੇ ਨਾਈਟ ਦਾ ਟਾਈਮ ਹੁੰਦਾ, ਸੋ ਉਹਨਾਂ ਲਈ ਆਪਾਂ ਸਪੈਸ਼ਲ ਨਾਈਟ ਦੇ ਬੈਚ ਵੀ ਪ੍ਰੋਵਾਈਡ ਕਰਦੇ ਹਾਂ। ਸੋ ਆਪਣੀ ਪ੍ਰੋਪਰ ਕਲਾਸ ਅਟੈਂਡ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਥਰੂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਪਹਿਲੀ ਕਲਾਸ ਤੁਹਾਨੂੰ ਐਜ਼ ਏ ਡੈਮੋ ਦਿੱਤੀ ਜਾਏਗੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਲਓ। ਸੋ ਅੱਜ ਦੀ ਕਲਾਸ ਅਗਰ ਤੁਹਾਨੂੰ ਇਨਫੋਰਮੇਟਿਵ ਲੱਗੀ, ਤੁਸੀਂ ਕੁਝ ਸਿੱਖਿਆ, ਤਾਂ ਤੁਸੀਂ ਮੇਰੇ ਦੋ ਕੰਮ ਜ਼ਰੂਰ ਕਰਨੇ ਨੇ। ਪਹਿਲਾ ਕੰਮ, ਵੀਡੀਓ ਦੇ ਨੀਚੇ ਵਧੀਆ ਜਿਹਾ ਕਮੈਂਟ ਕਰ ਦਿਓ। ਦੂਜਾ ਕੰਮ, ਵੀਡੀਓ ਦਾ ਲਿੰਕ ਕਾਪੀ ਕਰਕੇ WhatsApp status ਦੇ ਵਿੱਚ ਸ਼ੇਅਰ ਕਰ ਦਿਓ, ਤਾਂ ਕਿ ਜਿਸ ਵੀ ਸਟੂਡੈਂਟ ਦੀ ਇੰਗਲਿਸ਼ ਵੀਕ ਹੈ, ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਇੰਗਲਿਸ਼ ਦਾ ਲੈਵਲ ਵਧੀਆ ਬਣਾ ਸਕੇ। ਓਕੇ ਜੀ, thank you so much, take care and all the best.